ਹਰ ਕੋ ਨਾਮ ਨਾ ਕਬਹੂ ਲੀਨਾ। ਕਹਿੰਦੇ ਤੂੰ ਕਦੇ ਵੀ ਉਸ ਪਰਮੇਸ਼ਰ ਦਾ ਨਾਮ ਨਹੀਂ ਲਿਆ। ਏ ਸਰੀਰਾ ਮੇਰਿਆ, ਇਸ ਜਗ ਮੇ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੇ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਜਿਸ ਵਾਹਿਗੁਰੂ ਪਰਮੇਸ਼ਰ ਨੇ ਤੇਰੀ ਰਚਨਾ ਰਚੀ। ਦੇਖੋ ਵਾਹਿਗੁਰੂ ਕਿੰਨਾ ਸਰਬ ਸ਼ਕਤੀਮਾਨ ਹੈ, ਜਿਸ ਨੂੰ ਬਾਬਾ ਫਰੀਦ ਜੀ ਨੇ ਆਖਿਆ, ਕਹਿੰਦੇ ਪੈਰ ਦੇ ਨਹੁੰ ਤੋਂ ਲੈ ਕੇ, ਜਿਵੇਂ ਅਸੀਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਕਿੱਥੋਂ ਤੇਰੇ ਸਰੀਰ ਦੀ ਰਚਨਾ ਪ੍ਰਮਾਤਮਾ ਰਚੀ, ਕਿੱਥੋਂ ਤੇਰਾ ਸਰੀਰ ਆਰੰਭ ਹੋਇਆ ਹੈ? ਉਹ ਵਾਹਿਗੁਰੂ ਪਰਮੇਸ਼ਰ ਜਿਨ੍ਹਾਂ ਨੇ ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ। ਉਹ ਵਾਹਿਗੁਰੂ ਪਰਮੇਸ਼ਰ ਜਿਹਨੇ ਤੈਨੂੰ ਅੱਖਾਂ ਦਿੱਤੀਆਂ ਨੇ, ਜਿਸ ਵਾਹਿਗੁਰੂ ਨੇ ਤੈਨੂੰ ਜ਼ੁਬਾਨ ਦਿੱਤੀ ਹੈ, ਕੰਨ ਦਿੱਤੇ ਨੇ, ਸਰੀਰ ਦਿੱਤਾ ਹੈ, ਜਨਮ ਦਿੱਤਾ ਹੈ, ਤੁਮਰੀ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਹੈ। ਇਸ ਕਰਕੇ ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ, ਉਹ ਵਾਹਿਗੁਰੂ ਪਰਮੇਸ਼ਰ ਮਨ ਨਾ ਵਸਾਇਆ, ਉਹਨੂੰ ਮਨ 'ਚ ਨਹੀਂ ਵਸਾਇਆ। ਹੁਣ ਮਨ 'ਚ ਕਿਵੇਂ ਵਸਾਉਣਾ ਹੈ? ਸਾਡੇ ਚੋਂ ਕੋਈ ਵੀ ਕਿਸੇ ਨੂੰ ਕੋਈ ਸਵਾਲ ਕਰੀਏ ਵੀ ਤੁਹਾਨੂੰ ਤੁਹਾਡਾ ਪਰਿਵਾਰ ਚੇਤੇ ਆ, ਤੁਹਾਡੇ ਘਰ ਦਾ ਐਡਰੈਸ ਤੁਹਾਨੂੰ ਚੇਤੇ ਆ, ਤੁਹਾਡੇ ਕੋਲ ਕਿੰਨੀ ਪ੍ਰਾਪਰਟੀ ਹੈ ਚੇਤੇ ਆ, ਸਾਰਾ ਕੁਝ ਚੇਤੇ ਆ। ਅਸੀਂ ਉਹ ਵੀ ਯਾਦ ਰੱਖਦਾ ਜਿਹਨੂੰ ਯਾਦ ਰੱਖਣ ਦੀ ਕੋਈ ਲੋੜ ਹੀ ਨਹੀਂ ਹੈਗੀ। ਪਰ ਜਦੋਂ ਆਉਂਦੀ ਹੈ ਵੀ ਭਾਈ ਵਾਹਿਗੁਰੂ ਨੂੰ ਚੇਤੇ ਰੱਖਣਾ, ਉਹ ਭੁੱਲ ਜਾਂਦਾ ਹੈ, ਉਹ ਸਾਨੂੰ ਚੇਤਾ ਵਿਸਰ ਜਾਂਦਾ ਹੈ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਉਹ ਵਾਹਿਗੁਰੂ ਪਰਮੇਸ਼ਰ ਨੂੰ ਮਨ 'ਚ ਵਸਾਇਆ ਹੀ ਨਹੀਂ। ਇਸ ਕਰਕੇ ਜੇ ਉਸ ਵਾਹਿਗੁਰੂ ਨੂੰ ਮਨ 'ਚ ਵਸਾਉਣਾ ਏ ਤਾਂ ਫਿਰ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਕਹੇ ਨਾਨਕ ਗੁਰ ਪ੍ਰਸਾਦੀ, ਕਹਿੰਦੇ ਗੁਰੂ ਦੀ ਕਿਰਪਾ ਨਾਲ ਜਿਨ ਸਤਿਗੁਰ ਸਿਉ ਚਿਤ ਲਾਇਆ। ਇਸ ਪੌੜੀ 'ਚ ਸਭ ਉਚਾਰਨ ਕੀਤੀ, ਕਹੇ ਨਾਨਕ, ਕਹੇ ਨਾਨਕ ਆਖਦਾ ਏ, ਇਹੋ ਸਰੀਰ ਪ੍ਰਵਾਨ ਹੋਆ, ਇਹ ਸਰੀਰ ਪ੍ਰਵਾਨ ਹੋ ਜਾਵੇਗਾ, ਇਹ ਜੀਵਨ ਸਫਲਾ ਹੋ ਜਾਵੇਗਾ। ਦੇ ਨਾਲ ਆਇਆ ਹੈ। ਜਿਵੇਂ ਹੁਣ ਆਪਾਂ ਬੈਠੇ ਹਾਂ, ਸਾਡਾ ਮੁਖ ਗੁਰੂ ਵੱਲ ਹੈ, ਸਾਡਾ ਮੁਖ ਗੁਰੂ ਵੱਲ, ਜਿਹਦਾ ਮੁਖ ਗੁਰੂ ਵੱਲ ਹੋਵੇ, ਸਰੀਰ ਕਰਕੇ ਵੀ ਮਨ ਕਰਕੇ, ਉਹਨੂੰ ਕੀ ਆਖਦੇ ਆ? ਗੁਰਮੁਖ। ਗੁਰਮੁਖ ਤੇ ਗੁਰਮੁਖ ਦੇ ਬਾਰੇ ਫਿਰ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਭਾਈ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਇੱਥੇ ਇੱਕ ਗੱਲ ਸਪਸ਼ਟ ਹੋ ਗਈ ਵੀ ਭਾਈ ਜਿਉਂਦੇ ਜੀ ਆਪਣਾ ਜਨਮ ਸਵਾਰ ਕੇ ਜਾਣਾ ਹੈ। ਖਾਟ ਚੱਲੋ ਹਰ ਲਾਹਾ, ਆਗੇ ਵਸਣ ਸੁਹੇਲਾ। ਹੁਣ ਮੈਂ ਕਦੇ ਅੱਲਾ ਨਹੀਂ ਆਇਆ, ਭਾਵੇਂ ਰਾਮ ਨਹੀਂ ਆਇਆ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਤੇ ਜੇ ਇਹ ਸੋਚਿਆ ਵੀ ਮਰਨ ਤੋਂ ਬਾਅਦ ਉਹਦਾ ਪਾਰ ਉਤਾਰਾ ਹੋਵੇਗਾ, ਉਹਨੂੰ ਪਰਮਾਤਮਾ ਦੇ ਚਰਨਾਂ 'ਚ ਥਾਂ ਮਿਲੇਗੀ, ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਨਹੀਂ ਭਾਈ, ਜਿਵੇਂ ਭਾਈ ਗੁਰਦਾਸ ਜੀ ਨੇ ਆਖਿਆ, ਗੁਰਮੁਖ ਜਨਮ ਸਵਾਰ, ਗੁਰੂ ਵਾਲੇ ਬਣ ਕੇ ਜਿਹੜੇ ਆਪਣਾ ਜਨਮ ਸਵਾਰ ਕੇ ਜਾਂਦੇ ਨੇ, ਕਿਉਂਕਿ ਤਿੰਨ ਤਰ੍ਹਾਂ ਦੀ ਮੌਤ ਦਾ ਜ਼ਿਕਰ ਗੁਰਬਾਣੀ 'ਚ ਆਉਂਦਾ ਹੈ। ਤਿੰਨ ਤਰ੍ਹਾਂ ਦੀ ਮੌਤ। ਇੱਕ ਮੌਤ ਹੈ ਸਰੀਰਕ ਮੌਤ, ਜੋ ਅਸੀਂ ਆਮ ਜਾਣਦੇ ਹਾਂ ਵੀ ਕਿਸੇ ਦੀ ਮੌਤ ਹੋ ਜਾਣੀ। ਇੱਕ ਮੌਤ ਏ ਜਿਹਦਾ ਗੁਰਬਾਣੀ 'ਚ ਜ਼ਿਕਰ ਆਉਂਦਾ ਏ, ਕਹਿੰਦੇ ਭਾਈ ਸ਼ਬਦ ਮਰਹੁ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਇੱਕ ਉਹ ਮੌਤ ਆ ਗੁਰੂ ਦੇ ਸ਼ਬਦ ਦੇ ਨਾਲ ਅੰਦਰੋਂ ਹਉਮੈ ਦਾ ਮਿਟ ਜਾਣਾ। ਹੁਣ ਜਿਵੇਂ ਕੋਈ ਬਾਣੀ ਵੀ ਪੜ੍ਹਦਾ, ਗੁਸਤਾਖੀ ਮਾਫ, ਜੇ ਇਹ ਸੋਚਣਾ ਮੈਂ ਬਾਣੀ ਪੜ੍ਹੀ, ਮੈਂ ਅੰਮ੍ਰਿਤ ਵੇਲੇ ਉੱਠਿਆ, ਮੈਂ ਸੇਵਾ ਕੀਤੀ, ਮੈਂ ਕਥਾ ਕੀਤੀ, ਮੈਂ ਕੀਰਤਨ ਕੀਤਾ। ਜੇ ਇਹ ਗੱਲ ਅਜੇ ਤੱਕ ਸਮਝ ਨਹੀਂ ਆਈ ਵੀ ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੈ ਵਿਗਸੈ, ਸੁਣ ਵੀ ਉਹ ਰਿਹਾ ਹੈ ਤੇ ਬੋਲ ਵੀ ਉਹ ਰਿਹਾ ਹੈ। ਜੇ ਇਸ ਗੱਲ ਦਾ ਜੇ ਅਹਿਸਾਸ ਹੀ ਨਹੀਂ ਹੋਇਆ, ਫਿਰ ਭਲਿਆ, ਫਿਰ ਤੇਰੀ ਕਿੱਥੋਂ ਤੱਕ ਪਾਰ ਉਤਾਰਾ ਹੋਊ, ਕਿਵੇਂ ਤੇਰਾ ਬੇੜਾ ਪਾਰ ਹੋਊ? ਇਸ ਕਰਕੇ ਗੁਰੂ ਸਾਹਿਬ ਜੀ ਬਾਰ-ਬਾਰ ਇਸ ਗੱਲ ਨੂੰ ਸਮਝਾਉਂਦੇ ਨੇ, ਕਹਿੰਦੇ ਭਾਈ ਆਪ ਜਿਹੜੀ ਤਿੰਨ ਪ੍ਰਕਾਰ ਦੀ ਮੌਤ ਆ, ਉਹਦੇ ਚੋਂ ਇੱਕ ਮੌਤ ਆ ਸ਼ਬਦ ਮਰਹੁ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਫਿਰ ਜਿਹੜੀ ਆਤਮਿਕ ਮੌਤ ਨੂੰ ਦੁਬਾਰਾ ਦੁਬਾਰਾ ਮਰਨਾ ਨਹੀਂ ਪਵੇਗਾ। ਇੱਕ ਮੌਤ ਆ ਜਿਹਨੂੰ ਸਭ ਤੋਂ ਭੈੜੀ ਮੰਨਿਆ ਏ, ਉਹ ਮੌਤ ਆ ਦੁਰਲਭ ਦੇਹ ਪਾਈ ਬਡਭਾਗੀ, ਨਾਮ ਨ ਜਪੈ ਤਾ ਆਤਮ ਘਾਤੀ। ਇਹ ਦੁਰਲਭ ਦੇਹ ਜਿਹੜੀ ਇਹ ਮਨੁੱਖਾ ਦੇਹੀ, ਇਸ ਦੇਹੀ ਕੋ ਸਿਮਰਹਿ ਦੇਵ, ਇਹ ਮਨੁੱਖਾ ਦੇਹੀ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਇਹ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ, ਪਰ ਜੇ ਸਾਰੀ ਜ਼ਿੰਦਗੀ ਤੂੰ ਵਾਹਿਗੁਰੂ ਜਪੇ ਹੀ ਨਹੀਂ, ਕਿਉਂਕਿ ਇਹਦੇ ਲਈ ਤਾਂ ਕੋਈ ਬਹਾਨਾ ਵੀ ਨਹੀਂ ਸਾਡੇ ਕੋਲ। ਜੇ ਆਪਾਂ ਗੁਰਬਾਣੀ ਬੇਨਤੀ ਕਰੀਏ ਵੀ ਭਾਈ ਗੁਰਬਾਣੀ ਪੜ੍ਹਿਆ ਕਰੋ, ਕਈ ਬਹਾਨਾ ਲਾਉਂਦੇ ਨੇ ਜੀ ਮੈਂ ਅਨਪੜ੍ਹ ਹਾਂ। ਪਰ ਮੈਂ ਇਹ ਵੀ ਹੱਥ ਜੋੜ ਕੇ ਬੇਨਤੀ ਕਰਾਂ, ਕਈ ਰਾਗੀ ਸਿੰਘ ਜੋ ਦਰਬਾਰ ਸਾਹਿਬ ਤੱਕ ਵੀ ਪਹੁੰਚੇ ਜਾਂ ਹੁਣ ਵੀ ਉਹ ਮੀਡੀਆ ਦੇ ਵਿੱਚ ਮੌਜੂਦ ਨੇ, ਵਧੀਆ ਨਾਮ ਉਹਨਾਂ ਦਾ, ਉਹਨਾਂ ਨੇ ਦੁਨਿਆਵੀ ਵਿੱਦਿਆ ਪ੍ਰਾਪਤ ਨਹੀਂ ਕੀਤੀ, ਪਰ ਉਹ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਗਾਉਂਦੇ ਨੇ। ਪਤਾ ਕਿਉਂ? ਕਿਉਂਕਿ ਜੇ ਭਾਈ ਗੁਰਦਾਸ ਨੇ ਇਹ ਬਚਨ ਕੀਤਾ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਤੇਰੇ ਮਨ 'ਚ ਪਿਆਰ ਆ, ਜੇ ਤੇਰੇ ਮਨ 'ਚ ਭਾਵਨਾ, ਗੁਰੂ ਨੇ ਤੇਰੇ ਤੇ ਏਡੀ ਕਿਰਪਾ ਕਰਨੀ ਹੈ, ਜੋ ਤੂੰ ਬਾਣੀ ਸੁਣੇਗਾ ਉਹ ਤੈਨੂੰ ਕੰਠ ਹੋਈ ਜਾਣੀ ਆ।
ਜਿਵੇਂ ਸਾਡੀਆਂ ਬਜ਼ੁਰਗ ਮਾਤਾਵਾਂ ਜਾਂ ਬਜ਼ੁਰਗ ਸਾਡੇ, ਕਈਆਂ ਨੂੰ ਮੈਂ ਸਵਾਲ ਕੀਤਾ ਵੀ ਕਿਸੇ ਨੇ ਆਖਿਆ, ਕਹਿੰਦੇ ਵੀ ਸਾਨੂੰ ਨਿਤਨੇਮ ਦੀਆਂ ਪੰਜਾਂ ਬਾਣੀਆਂ ਕੰਠ ਨੇ। ਮੈਂ ਕਿਹਾ ਜੀ ਉਹ ਕਿਵੇਂ? ਦੁਨਿਆਵੀ ਤੁਸੀਂ ਪੜ੍ਹੇ ਨਹੀਂ, ਦੁਨਿਆਵੀ ਵਿੱਦਿਆ? ਕਹਿੰਦੇ ਹਾਂ, ਉਹ ਪੜ੍ਹੇ ਨਹੀਂ, ਪਰ ਕਹਿੰਦੇ ਜਦੋਂ ਜਿਹੜੇ ਗ੍ਰੰਥੀ ਸਿੰਘ, ਗੁਰੂ ਦੇ ਵਜ਼ੀਰ ਅੰਮ੍ਰਿਤ ਵੇਲੇ ਬਾਣੀ, ਪੰਜਾਂ ਬਾਣੀਆਂ ਨਿਤਨੇਮ ਮਾਈਕ ਵਿੱਚ ਕਰਦੇ ਸੀ ਨਾ, ਉਹ ਸੁਣ ਸੁਣ ਕੇ ਹੀ ਸਾਨੂੰ ਕੰਠ ਹੋ ਗਏ। ਇਹ ਗੁਰੂ ਦੀ ਕਿਰਪਾ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਇਹਦਾ ਭਾਵ ਇਹ ਵੀ ਹੈ ਕਿ ਜਿੰਨਾ ਪਿਆਰ ਤੂੰ ਗੁਰੂ ਨੂੰ ਕਰੇਗਾ, ਜੈਸੋ ਜੈਸੋ ਭਾਉ ਤੈਸੋ ਕਾਮਨਾ ਪੁਜਾਵੇ। ਜਿੰਨੀ ਭਾਵਨਾ, ਜਿੰਨੇ ਪਿਆਰ ਨਾਲ ਤੂੰ ਗੁਰੂ ਦੇ ਦਰ ਤੇ ਆਵੇਂਗਾ, ਉਦੋਂ ਕਰੋੜਾਂ ਗੁਣਾ ਜ਼ਿਆਦਾ ਪਿਆਰ ਤੈਨੂੰ ਗੁਰੂ ਸਾਹਿਬ ਜੀ ਕਰਨਗੇ। ਇੰਨਾ ਪਿਆਰ ਵੀ ਚਾਰੇ ਸਾਹਿਬਜ਼ਾਦੇ ਵਾਰ ਕੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਨੂੰ ਆਪਣਾ ਪੁੱਤ ਆਖਿਆ ਹੈ। ਤੇ ਫਿਰ ਨਾਲੇ ਵੀ ਬਚਨ ਕੀਤਾ ਸੀ ਵੀ ਜੇ ਸਾਡਾ ਪੁੱਤਰ ਬਣਨਾ ਤਾਂ ਆਹ ਗੱਲਾਂ ਧਿਆਨ ਰੱਖੀਂ, ਬਿਨ ਤੇਗ ਕੇਸੰ ਨਾ ਦੇਹੂੰ ਦੀਦਾਰੇ। ਜੇ ਤੇਰੇ ਕੋਲੇ ਤੇਗ ਨਹੀਂ, ਵਧੀਆ ਕਿਰਪਾਨ ਨਹੀਂ, ਜੇ ਤੇਰੇ ਕੇਸ ਸਲਾਮਤ ਨਹੀਂ, ਫੇਰ ਤੈਨੂੰ ਦਰਸ਼ਨ ਨਹੀਂ ਹੋ ਸਕਦੇ। ਹਾਂ।